ਅੱਜ ਦੀ ਲੜਾਈ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਦੀ ਹੈ, ਉਹਦੀ ਮਿਸਾਲ ਚੱਕ ਕੇ ਤੁਸੀਂ ਤੁਰੇ ਹੋ। ਇਹ ਸਾਡੇ ਸਾਰੇ ਸੰਘਰਸ਼ੀ ਲੋਕਾਂ ਲਈ, ਸਾਡੇ ਹੋਰ ਵੱਖ-ਵੱਖ ਵਰਗ ਦੇ ਮੁਲਾਜ਼ਮਾਂ ਲਈ ਇੱਕ ਚਾਨਣ ਮਨਾਰਾ ਬਣਨੀ ਹੈ। ਤੁਸੀਂ ਇਸ ਗੱਲ ਲਈ ਵੀ ਵਧਾਈ ਦੇ ਹੱਕਦਾਰ ਹੋ ਕਿ ਜਿਸ ਵੇਲੇ ਸਰਕਾਰਾਂ ਸਾਰਾ ਕੁਝ ਤਾਣ ਮਾਣ ਲਾ ਰਹੀਆਂ ਹਨ ਕਿ ਸਾਰੇ ਸਰਕਾਰੀ ਮਹਿਕਮੇ ਤੋੜੇ ਜਾਣ, ਮਹਿਕਮੇ ਲੀਜ਼ ਤੇ ਦਿੱਤੇ ਜਾਣ, ਮਹਿਕਮਿਆਂ ਨੂੰ ਖਤਮ ਕੀਤਾ ਜਾਵੇ, ਉੱਥੇ ਤੁਸੀਂ ਆਪਣੇ ਮਹਿਕਮਿਆਂ ਨੂੰ ਰੱਖਣ ਲਈ ਅਤੇ ਆਪਣੀ ਪੈਨਸ਼ਨ ਬਹਾਲ ਕਰਾਉਣ ਲਈ ਲਗਾਤਾਰ ਜਿਹੜੇ ਹੈ ਸੰਘਰਸ਼ ਜਾਰੀ ਰੱਖ ਰਹੇ ਹੋ। ਇਸ ਗੱਲ ਦੀ ਸਾਨੂੰ ਖੁਸ਼ੀ ਤੇ ਮਾਣ ਵੀ ਹੈ। ਸਾਨੂੰ ਉਹ ਵੇਲਾ ਚੇਤਾ ਆਉਂਦਾ ਹੈ ਜਦੋਂ ਕੁਝ ਵੀ ਨਹੀਂ ਹੁੰਦਾ ਸੀਗਾ। ਅੱਜ ਤੋਂ ਜੇ ਮੈਂ ਕਹਾਂ ਵੀ ਪੈਂਹਠ ਸੱਤਰ ਸਾਲ ਪਹਿਲਾਂ ਕੋਈ ਪੈਨਸ਼ਨ ਨਹੀਂ ਹੁੰਦੀ ਸੀ, ਕੁਝ ਵੀ ਨਹੀਂ ਹੁੰਦਾ ਸੀ, ਕੋਈ ਰੈਗੂਲਰ ਮੁਲਾਜ਼ਮ ਨਹੀਂ ਹੁੰਦੇ ਸੀਗੇ। ਅਸੀਂ ਆਪ ਕੱਚੇ ਟੀਚਰਾਂ 'ਚ ਕੰਮ ਕੀਤਾ ਹੈ, ਪਰੰਤੂ ਸਾਡੀ ਲੀਡਰਸ਼ਿਪ ਨੇ ਆਪਣੇ ਸੰਘਰਸ਼ਾਂ ਰਾਹੀਂ ਸਰਕਾਰ ਨੂੰ ਮਜਬੂਰ ਕੀਤਾ ਹੈ ਕਿ ਅਸੀਂ ਰੈਗੂਲਰ ਵੀ ਹੋਏ, ਅਸੀਂ ਪੈਨਸ਼ਨ ਵੀ ਪ੍ਰਾਪਤ ਕਰ ਰਹੇ ਹਾਂ। ਸੋ ਇਹ ਸਾਰੀ ਸੰਘਰਸ਼ਾਂ ਦੇ ਉੱਤੇ ਨਿਰਭਰ ਹੈ ਕਿ ਅਸੀਂ ਸਰਕਾਰ ਦੇ ਉੱਤੇ ਕਿੰਨਾ ਕੁ ਜਿਹੜਾ ਹੈ ਪ੍ਰੈਸ਼ਰ ਪਾਉਂਦੇ ਹਾਂ, ਕਿਉਂਕਿ ਸਰਕਾਰ ਜਿਹੜੀ ਹੈ ਉਹਨੇ ਬਕਾਇਦਾ ਤੌਰ ਤੇ ਹਰ ਰੋਜ਼ ਅਸੀਂ ਨਵੀਆਂ ਨਵੀਆਂ ਖਬਰਾਂ ਪੜ੍ਹਦੇ ਹਾਂ। ਕਦੇ ਜਿਹੜੀ ਹੈ ਸਿੱਖਿਆ ਨੀਤੀ ਨਵੀਂ ਆ ਗਈ ਹੈ, ਕਿਤੇ ਹੋਰ ਜਿਹੜੀ ਹੈਗੀ ਕੋਈ ਸਕੀਮ ਆ ਗਈ ਹੈ, ਕਿਤੇ ਹਸਪਤਾਲਾਂ ਤੇ ਸਕੂਲਾਂ ਨੂੰ ਲੀਜ਼ ਤੇ ਦੇਣ ਦੀ ਗੱਲ ਵੀ ਆ ਗਈ ਹੈ। ਇਸ ਕਰਕੇ ਇਹ ਲੜਾਈ ਦਾ ਜਿਹੜਾ ਮੁੱਢ ਵੱਧ ਰਿਹਾ ਹੈ, ਤੁਸੀਂ ਬੰਨ੍ਹ ਰਹੇ ਹੋ, ਇਹ ਬਹੁਤ ਚੰਗੀ ਗੱਲ ਹੈਗੀ ਆ। ਤੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਤੁਸੀਂ ਤੁਰੋਗੇ ਤਾਂ ਕਾਫਲਾ ਤੁਹਾਡੇ ਮਗਰ ਵੱਧਦਾ ਜਾਣਾ ਹੈ, ਕਾਫਲੇ ਨੇ ਵੱਡਾ ਰੂਪ ਲੈਣਾ ਹੈ ਤੇ ਆਪਾਂ ਸਰਕਾਰ ਨੂੰ ਜਿਹੜਾ ਹੈ ਗੋਡਿਆਂ ਦਮ ਕਰਨਾ, ਉਹਨਾਂ ਨੀਤੀਆਂ ਨੂੰ ਪੁੱਠਾ ਗੇੜਾ ਦੇਣਾ ਹੈ।
ਕਿਉਂਕਿ ਸਰਕਾਰ ਜਿਹੜੀ ਹੈ ਉਹ ਹੁਣ ਇਸ ਵੇਲੇ ਜਿਸ ਕਿਸਮ ਦਾ ਦੌਰ ਸੰਸਾਰ ਪੱਧਰ ਤੇ ਚੱਲ ਰਿਹਾ ਹੈ, ਉਹ ਇੱਕ ਤਰਫਾ ਜਿਹੜੇ ਹੈ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਸਾਰਾ ਕੁਝ ਜਾ ਰਿਹਾ ਹੈ। ਇਸ ਲਈ ਲੋੜ ਹੈ ਕਿ ਆਪਾਂ ਲੜੀਏ। ਜੇ ਆਪਾਂ ਲੜੇ ਹਾਂ, ਇਤਿਹਾਸ ਸਾਨੂੰ ਮੱਤ ਦਿੰਦਾ ਹੈ, ਇਤਿਹਾਸ ਸਾਨੂੰ ਸੇਧ ਦਿੰਦਾ ਹੈ, ਇਤਿਹਾਸ ਸਾਡੇ ਲਈ ਇੱਕ ਚਾਨਣ ਮਨਾਰਾ ਵੀ ਬਣਦਾ ਹੈ। ਜਦੋਂ ਅਸੀਂ ਵੇਖਦੇ ਹਾਂ ਕਿ ਚਮਕੌਰ ਦੀ ਕੱਚੀ ਗੜ੍ਹੀ ਨੇ ਲਾਲ ਕਿਲੇ ਨੂੰ ਹਿਲਾਤਾ ਸੀਗਾ, ਬਾਬਾ ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ ਸੀ। ਇਸ ਤਰ੍ਹਾਂ ਹੀ ਲੜਨ ਵਾਲੇ ਲੋਕ ਜਿਹੜੇ ਹੈ ਉਹ ਹਮੇਸ਼ਾ ਜਿੱਤਾਂ ਪ੍ਰਾਪਤ ਕਰਦੇ ਆ। ਇਹਦੇ ਵਿੱਚ ਨਿਰਾਸ਼ ਹੋਣ ਦੀ ਲੋੜ ਨਹੀਂ ਹੁੰਦੀ ਕਿ ਆਪਾਂ ਕਿੰਨਾ ਕੁ ਖੱਟ ਲਿਆ, ਨਹੀਂ ਖੱਟਿਆ ਹੈ। ਇਹ ਸੰਘਰਸ਼ ਲਗਾਤਾਰ ਜਾਰੀ ਰਹਿਣੇ ਹਨ। ਸੋ ਤੁਸੀਂ ਜਿਹੜੇ ਸਾਰੇ ਇਕੱਠੇ ਹੋਏ ਹੋ, ਇਸ ਗੱਲ ਲਈ ਸਾਡੀ ਸੂਬਾ ਕਮੇਟੀ ਵਧਾਈ ਦੀ ਹੱਕਦਾਰ ਹੈ, ਜਿਹੜੇ ਜਿਨ੍ਹਾਂ ਨੇ ਨਵੀਂ ਸਿੱਖਿਆ ਨੀਤੀ ਅਤੇ ਪੁਰਾਣੀ ਪੈਨਸ਼ਨ ਬਹਾਲੀ ਦੋਨਾਂ ਗੱਲਾਂ ਨੂੰ ਜੋੜ ਕੇ ਜਿਹੜੀਆਂ ਇਹ ਕਨਵੈਨਸ਼ਨਾਂ ਅਤੇ ਰੋਸ ਮੁਜ਼ਾਹਰੇ ਕਰ ਰਹੇ ਹੋ, ਇਹ ਬਹੁਤ ਸਾਡੇ ਲਈ ਚੰਗੀ ਗੱਲ ਹੈ। ਸੋ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।